ਗੁਰਦਾਸਪੁਰ ਵਿੱਚ ਨਸ਼ਾ ਇਸ ਕਦਰ ਵੱਧ ਚੁੱਕਿਆ ਹੈ ਕਿ ਸ਼ਰੇਆਮ ਲੋਕੀ ਨਸ਼ਾ ਕਰਦੇ ਹੋਏ ਦਿਖਾਈ ਦਿੰਦੇ ਹਨ। ਇਸੇ ਤਰ੍ਹਾਂ ਦਾ ਹੀ ਮਾਮਲਾ ਗੁਰਦਾਸਪੁਰ ਦੇ ਜਹਾਜ਼ ਚੌਂਕ ਨੇੜੇ ਸ਼ਰੇਆਮ ਨਸ਼ੇ ਦਾ ਟੀਕਾ ਲਗਾਉਂਦੇ ਹੋਏ ਦੇਖੇ ਗਏ ਈ ਰਿਕਸ਼ਾ ਚਾਲਕ। ਗੁਰਦਾਸਪੁਰ ਦੇ ਪਿੰਡ ਰਾਮਨਗਰ ਦੇ ਦੱਸੇ ਜਾ ਰਹੇ ਨੇ ਇਹ ਨੌਜਵਾਨ ਤੇ ਇਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ।
ਇੱਕ ਆਹ ਨਾਲ ਰਿਕਸ਼ਾ ਨਾਲ ਰਿਕਸ਼ਾ ਵਾ, ਉਹਦੀ ਨਾੜ ਨਹੀਂ ਲੱਭਣ ਨਾੜ ਨਹੀਂ ਲੱਭਣ ਦੀ।
ਰਿਕਸ਼ਾ ਵਾ ਦੀ ਮੰਡੀ
ਜਾਮ ਨੂੰ ਜਾਮ ਨੂੰ ਟੀ-ਸ਼ਰਟ ਵਾਲਾ ਟੀ-ਸ਼ਰਟ ਵਾਲਾ ਟੀਕੇ ਲਾਉਂਦਾ।
ਟੀਕੇ ਲਾਉਂਦਾ।
ਆ ਅੱਗੇ ਆ ਗਿਆ ਜਾਣ ਕੇ ਵੀ ਮੋਟਰਸਾਈਕਲ ਵੇਖ ਮੋਟਰਸਾਈਕਲ ਵੇਖ ਮੋਟਰਸਾਈਕਲ ਸਟਾਰਟ ਕਰਕੇ ਸਟਾਰਟ ਕਰਕੇ ਪਤਾ ਲੱਗ ਗਿਆ ਮੈਂ ਪਤਾ ਲੱਗ ਗਿਆ ਮੈਂ ਵੀਡੀਓ ਬਣਾਉਂਦਾ।
ਆ ਅੱਗੇ ਆ ਗਿਆ ਜਾਣ ਕੇ ਵੀ ਕਰਕੇ ਚੱਲਾ ਵਾ ਕਰਕੇ ਚੱਲਾ ਵਾ ਵੀਡੀਓ ਬਣਾਉਂਦਾ।
ਅੱਗੇ ਖਲੋ ਗਿਆ, ਅੱਗੇ ਖਲੋ ਗਿਆ, ਇਹਦੇ ਲੱਗਾ ਟੀਕਾ, ਇਹਦੇ ਲੱਗਾ ਟੀਕਾ, ਸੈੱਟ ਹੋ ਗਿਆ, ਉੱਠ ਗਿਆ, ਉੱਠ ਗਿਆ।
ਅੱਗੇ ਟੀਕਾ ਟੀਕਾ ਸੈੱਟ ਹੋ ਗਿਆ।
ਹਾਂ ਹਾਂ।